ਔਰ ਹੁਣ ਗੱਲ ਕਰਦੇ ਹਾਂ ਇੱਕ ਬਹਾਦਰ ਬੱਚੀ ਦੀ, ਜਿਸ ਦੀ ਕਿ ਸਮਝਦਾਰੀ ਤੇ ਚਲਦਿਆਂ ਚੋਰ ਨੂੰ ਵਾਪਸ ਪੁੱਠੇ ਪੈਰੀ ਭੱਜਣਾ ਪਿਆ। ਜੀ ਹਾਂ, Majitha ਦੇ Chawinda Devi ਦਾ ਇਹ ਮਾਮਲਾ ਹੈ, ਜਿੱਥੇ ਘਰ ਵਿੱਚ ਸਤਾਰਾਂ ਸਾਲਾ ਬੱਚੀ ਇਕੱਲੀ ਸੀ। ਚੋਰ ਦੇ ਇਰਾਦੇ ਨੂੰ ਭਾਂਪਦਿਆਂ ਹੋਇਆਂ ਇਸ ਕੁੜੀ ਨੇ ਦਰਵਾਜ਼ੇ ਨੂੰ ਬੰਦ ਕਰਤਾ, ਜਿਸ ਦੇ ਚਲਦਿਆਂ ਇਹ ਚੋਰ ਜਿਹੜਾ ਹੈ ਆਪਣੇ ਮਨਸੂਬੇ ਵਿੱਚ ਕਾਮਯਾਬ ਨਹੀਂ ਹੋ ਪਾਇਆ। ਸੋ ਦੱਸ ਦਈਏ ਕਿ ਇੱਥੇ Majitha ਦੇ Chawinda Devi ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇਹ ਸਤਾਰਾਂ ਸਾਲਾ ਕੁੜੀ ਜਿਸਨੇ ਕਿ ਚੋਰ ਦੇ ਇਰਾਦੇ ਨੂੰ ਭਾਂਪ ਲਿਆ ਔਰ ਉਸ ਤੋਂ ਬਾਅਦ ਉਸਨੇ ਦਰਵਾਜ਼ੇ ਨੂੰ ਬੰਦ ਕਰਤਾ ਤੇ ਇਸ ਤੋਂ ਬਾਅਦ ਇਹ ਜਿਹੜਾ ਚੋਰ ਹੈ ਬੇਰੰਗ ਉਸ ਨੂੰ ਵਾਪਸ ਪਰਤਣਾ ਪਿਆ, ਇੱਥੋਂ ਦੌੜਦਾ ਹੋਇਆ ਪੁੱਠੇ ਪੈਰੀ ਨਜ਼ਰ ਆ ਰਿਹਾ ਹੈ। ਕਿਸ ਕਦਰ ਹਾਲਾਤ ਬਣ ਚੁੱਕੇ ਨੇ ਕਿ ਕੋਈ ਆਪਣੇ ਘਰਾਂ ਦੇ ਵਿੱਚ ਵੀ ਮਹਿਫੂਜ਼ ਨਹੀਂ ਹੈ। ਜਿਸ ਤਰ੍ਹਾਂ ਦੇ ਨਾਲ ਉਹ ਆਪਣੇ ਮਨਸੂਬੇ 'ਚ ਕਾਮਯਾਬ ਨਹੀਂ ਹੋ ਪਾਇਆ, ਉਸ ਤੋਂ ਬਾਅਦ ਇੱਥੋਂ ਦੌੜਦਾ ਹੋਇਆ ਵੀ ਉਹ ਨਜ਼ਰ ਆਇਆ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਸੀਸੀਟੀਵੀ, ਜਿੱਥੇ ਘਰ ਦੇ ਵਿੱਚ ਇਕੱਲੀ ਸੀ ਇਹ ਸਤਾਰਾਂ ਸਾਲਾ ਕੁੜੀ ਔਰ ਅਚਾਨਕ ਜਦੋਂ ਇਸਨੇ ਇਸ ਸ਼ਖਸ ਨੂੰ ਦੇਖਿਆ ਤਾਂ ਉਸ ਨੂੰ ਉਸਦੇ ਇਰਾਦੇ ਸਹੀ ਨਹੀਂ ਲੱਗੇ ਔਰ ਤੁਰੰਤ ਉਸਨੇ ਦਰਵਾਜ਼ਾ ਜਿਹੜਾ ਹੈ ਉਹ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਇਹ ਜਿਹੜਾ ਸ਼ਖਸ ਹੈ ਉਹ ਜਿਸਨੇ ਮੂੰਹ ਢੱਕਿਆ ਹੋਇਆ ਹੈ ਔਰ ਉਸਦੇ ਇਰਾਦੇ ਸਹੀ ਨਜ਼ਰ ਨਹੀਂ ਆ ਰਹੇ, ਇੱਥੋਂ ਦੀ ਉਸ ਨੂੰ ਬੇਰੰਗ ਆਪਣੇ ਪੁੱਠੇ ਪੈਰੀ ਵਾਪਸ ਪਰਤਣਾ ਪਿਆ। ਤਸਵੀਰਾਂ ਦੇਖ ਸਕਦੇ ਹੋ, ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਉਹ ਦਰਵਾਜ਼ਾ ਹੁਣ ਨਹੀਂ ਖੋਲ ਪਾਏਗਾ, ਤੁਰੰਤ ਉਹ ਵਾਪਸ ਇੱਥੋਂ ਦੌੜਦਾ ਹੋਇਆ ਨਜ਼ਰ ਆਇਆ। ਸੋ ਜਿਸ ਕਦਰ ਇਹ ਤਸਵੀਰ ਸਾਹਮਣੇ ਆਈ ਹੈ, ਯਕੀਨਨ ਇੱਥੇ ਇਹ ਹੈਰਾਨਕੁਨ ਵੀ ਮਾਮਲਾ ਹੈ ਕਿ ਲੋਕ ਸੜਕਾਂ ਤੇ ਤਾਂ ਲੁੱਟਾਂ ਖੋਹਾਂ ਹੋ ਹੀ ਰਹੀਆਂ ਨੇ, ਲੇਕਿਨ ਘਰਾਂ ਦੇ ਵਿੱਚ ਵੀ ਲੋਕ ਮਹਿਫੂਜ਼ ਨਹੀਂ ਹਨ। ਇੱਥੇ ਇਹ ਕੁੜੀ ਦੀ ਸਮਝਦਾਰੀ ਦੇ ਚਲਦਿਆਂ ਇਹ ਜੋ ਚੋਰ ਹੈ, ਜੋ ਸ਼ਖਸ ਹੈ, ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਪਾਇਆ।
ਇੱਥੋਂ ਉਹਨੇ ਇਹੀ ਪੁੱਛਿਆ ਵੀ ਪਾਪਾ, ਇਹਨੇ ਕਿਹਾ ਦੁਕਾਨ ਤੇ, ਮੰਮਾ ਕਿੱਥੇ? ਉਹ ਵੀ ਦੁਕਾਨ ਤੇ। ਕਹਿੰਦਾ ਕਿ ਉਹਨੇ ਕਿਹਾ ਦੁਕਾਨ ਤੇ ਆ। ਉਹ ਕਹਿੰਦਾ ਜੀ ਮੈਨੂੰ ਉਹਨਾਂ ਨੇ ਬੁਲਾਇਆ। ਇਹ ਕਹਿੰਦੀ ਉਹਨਾਂ ਨਾਲ ਤੁਸੀਂ ਦੁਕਾਨ ਤੇ ਚੱਲ ਜਾਓ, ਉੱਥੇ ਜਾ ਕੇ ਗੱਲ ਕਰੋ। ਕਹਿੰਦਾ ਨਹੀਂ, ਮੈਨੂੰ ਉਹਨਾਂ ਨੇ ਘਰ ਬੁਲਾਇਆ ਕੋਈ ਰੂਮ ਰੈਂਟ ਤੇ ਦੇਣ ਵਾਸਤੇ, ਤੇ ਮੈਨੂੰ ਤੂੰ ਉਹਨਾਂ ਨੂੰ ਇੱਥੇ ਬੁਲਾ ਲਾ, ਫੋਨ ਕਰ ਲਾ। ਇਹ ਫੋਨ ਲੈਣ ਵਾਸਤੇ ਅੰਦਰ ਆਈ ਆ ਤੇ ਉਹ ਬੰਦਾ ਮਗਰ ਆ ਗਿਆ ਅੰਦਰ। ਬਸ ਉਹ ਜਦੋਂ ਅੰਦਰ ਆਇਆ, ਇਹਨੇ ਪੁੱਛਿਆ ਅੰਦਰ ਕਿਉਂ ਆਉਂਦੇ ਪਏ, ਇਹ ਕੀ ਕਰਦਾ ਪਿਆ? ਤੇ ਉਹ ਕਹਿੰਦਾ ਮੈਂ ਤੈਨੂੰ ਆ ਕੇ ਦੱਸਦਾ। ਇੰਨੀ 'ਚ ਅਲਰਟ ਹੋ ਗਈ ਆ ਤੇ ਇਹਨੇ ਆਪਣਾ ਕਮਰੇ 'ਚ ਆਣ ਕੇ ਦਰਵਾਜ਼ਾ ਬੰਦ ਕਰ ਲਿਆ। ਉਹਨੇ ਦਰਵਾਜ਼ਾ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ ਲੇਕਿਨ ਦਰਵਾਜ਼ਾ ਟੁੱਟਾ ਨਹੀਂ। ਪਰ ਉਹ ਜਾਂਦਾ ਜਾਂਦਾ ਕਹਿ ਗਿਆ ਕੋਈ ਨਹੀਂ, ਫਿਰ ਦੁਕਾਨ ਤੇ ਮਿਲ ਲਾਂਗੇ।
ਕੀ ਅਹ, ਕੋਈ ਨੇ ਹਥਿਆਰ ਕੱਢਿਆ ਜਾਂ ਕੁਛ ਇਸ ਤਰ੍ਹਾਂ ਦੀ ਗੱਲ?
ਦੇਖੋ ਜੀ, ਉਹ ਜਿਹੜਾ ਉਹ ਥੈਲਾ ਲੈ ਕੇ ਆਇਆ ਉਹਦੇ ਵਿੱਚ ਇਹ ਦੋ ਤਿੰਨ ਚੀਜ਼ਾਂ ਦਿਸਦੀਆਂ ਤਾਂ ਪਈਆਂ, ਲੇਕਿਨ ਬੇਟੀ ਕਹਿੰਦੀ ਕਿ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਵਿੱਚ ਉਹਨੇ ਰਿਵਾਲਵਰ ਸੀਗਾ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਵਿੱਚ ਰੱਖ ਦਿੱਤਾ ਦਰਵਾਜ਼ਾ ਜਦੋਂ ਇਹਨੇ ਬੰਦ ਕਰ ਲਿਆ।
ਕੀ ਲੱਗਦਾ ਤੁਹਾਨੂੰ ਕੀ ਕੀ ਕਿਉਂ ਆਇਆ ਹੋਏਗਾ? ਕੋਈ ਕੋਈ ਪੁਰਾਣੀ ਦੂ- ਇਸ ਤਰ੍ਹਾਂ ਦੀ ਕੋਈ ਲੱਗੀ?
ਆਪਣੀ ਤੇ ਕਿਸੇ ਦੇ ਨਾਲ ਕੋਈ ਦੁਸ਼ਮਣੀ, ਕੋਈ ਵੈਰ ਕੋਈ ਹੈ ਨਹੀਂ ਜੀ। ਸਾਰੇ ਪਿੰਡ ਦੇ ਵਿੱਚ ਆਪਣਾ ਸਾਰਿਆਂ ਨਾਲ ਪਿਆਰ ਹੈ, ਬਹੁਤ ਵਧੀਆ ਮੇਲ ਜੋਲ ਹੈ, ਲੇਕਿਨ ਕੋਈ ਆਪਣੀ ਸਮਝ ਤੋਂ ਪਰੇ ਹੈ ਜੀ ਕੀ ਚੱਕਰ ਹੈ।
ਫਿਰ ਕੀ ਕੀਤਾ ਤੁਸੀਂ?
ਅਸੀਂ ਤੇ ਜੀ ਉਸ ਟਾਈਮ ਚੌਂਕੀ ਗਏ ਆ, ਲੇਕਿਨ ਉੱਥੇ ਕੋਈ ਮਿਲਿਆ ਨਹੀਂ। ਉਹਦੇ ਬਾਅਦ ਥਾਣੇ ਫੋਨ ਕੀਤਾ, ਉਹਨਾਂ ਨੇ ਵੀ ਕਿਹਾ ਜੀ ਇੱਥੇ ਕੋਈ ਅਜੇ ਹੈ ਨਹੀਂ, ਥੋੜ੍ਹੀ ਦੇਰ ਬਾਅਦ ਆ ਜਾਂਦੇ ਆ। ਲੇਕਿਨ ਸਾਢੇ ਦਸ ਵਜੇ ਤੋਂ ਲੈ ਕੇ ਲਗਾ ਲਓ ਕਿ ਚਾਰ ਵਜੇ ਤੱਕ ਕੋਈ ਨਹੀਂ ਆਇਆ।
ਸਾਡੇ ਨਾਲ ਸਾਡੇ ਸਹਿਯੋਗੀ ਸੁਨੀਲ ਦੇਵਗਨ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੁਨੀਲ, ਆਏ ਦਿਨ ਸੜਕਾਂ ਤੇ ਲੁੱਟਾਂ ਖੋਹਾਂ ਔਰ ਅਪਰਾਧਾਂ ਦਾ ਜਿਹੜਾ ਗ੍ਰਾਫ ਹੈ ਵੱਧਦਾ ਜਾ ਰਿਹਾ, ਲੇਕਿਨ ਆਪਣੇ ਘਰਾਂ ਵਿੱਚ ਵੀ ਲੋਕ ਮਹਿਫੂਜ਼ ਨਹੀਂ ਨੇ। ਹਾਲਾਂਕਿ ਇੱਥੇ ਕੁੜੀ ਦੀ ਸਮਝਦਾਰੀ ਜਿਸ ਦੇ ਚਲਦਿਆਂ ਇਹ ਸ਼ਖਸ ਜਿਹੜਾ ਬੜਾ ਸ਼ੱਕੀ ਲੱਗ ਰਿਹਾ, ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਪਾਇਆ।
ਜੀ ਬਿਲਕੁਲ ਰਾਧਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ Chawinda Devi ਹਲਕਾ Majitha ਦਾ ਇੱਕ ਇੱਕ ਇਤਿਹਾਸਕ ਪਿੰਡ ਕਸਬਾ ਹੈ ਤੇ ਬਹੁਤ ਮੰਦਿਰ ਹੈ ਜੋ ਚਵਿੰਡਾ ਚਵਿੰਡਾ ਮਾਤਾ ਦਾ ਮੰਦਿਰ ਹੈ। ਤੇ ਇੱਥੇ ਕੁਝ ਦਿਨ ਪਹਿਲਾਂ ਹੀ ਤੁਹਾਨੂੰ ਪਹਿਲਾਂ ਵੀ ਸਾਡੀਆਂ ਖਬਰਾਂ ਲੱਗ ਚੁੱਕੀਆਂ ਕਿ ਇੱਥੇ ਗੋਲੀ ਵੀ ਚੱਲੀ ਹੈ ਕਿ ਇੱਕ ਦੁਕਾਨ ਦੇ ਉੱਤੇ, ਤੇ ਇੱਕ ਨੂੰ ਥ੍ਰੈਟ ਵੀ ਆਇਆ ਪੰਜਾਹ ਲੱਖ ਰੁਪਏ ਦੀ ਫਿਰੌਤੀ ਦਾ। ਉਸ ਦੇ ਚੱਲਦਿਆਂ ਜਿਸ ਹਿਸਾਬ ਨਾਲ ਦੱਸਿਆ ਜਾ ਰਿਹਾ ਕਿ ਲੜਕੀ ਦੇ ਜਿਹੜੀ ਲੜਕੀ ਦਾ ਘਰ ਸੀਗਾ, ਉਸ ਤੋਂ ਪਹਿਲਾਂ ਉਹ ਨਾਲ ਦੇ ਘਰ ਤੋਂ ਪੁੱਛਦਾ ਕਿ ਜੀ ਪਵਨ ਕੁਮਾਰ ਦਾ ਘਰ ਕਿੱਥੇ ਸੁਨਿਆਰੇ ਦਾ, ਉਹਨੇ ਦੱਸਿਆ ਕਿ ਨਾਲ ਦਾ ਘਰ ਹੈ। ਉਸ ਤੋਂ ਬਾਅਦ ਆਣ ਕੇ ਬੂਹਾ ਖੜਕਾਉਂਦਾ, ਲੜਕੀ ਬੂਹਾ ਖੋਲ ਕੇ ਕਹਿੰਦੀ ਹੈ, ਪੁੱਛਦੀ ਉਹਨੂੰ ਕਿ ਕੀ ਕਾਰਨ ਹੈ, ਤੇ ਉਹ ਪੁੱਛ ਜਦੋਂ ਦੱਸਦਾ ਉਹਦੇ ਕਿ ਤੇਰੇ ਪਾਪਾ ਨੇ ਮੈਨੂੰ ਬੁਲਾਇਆ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਰੈਂਟ ਦੇ ਉੱਤੇ ਗੱਲ, ਮੈਂ ਕਹਿੰਦੀ ਤੁਸੀਂ ਉੱਥੇ ਜਾ ਕੇ ਗੱਲ ਕਰ ਲਓ। ਪਰ ਸੋਚਣ ਵਾਲੀ ਗੱਲ ਇਹ ਆਂਦੀ, ਜਿਵੇਂ ਤੁਸੀਂ ਸੀਸੀਟੀਵੀ 'ਚ ਦੇਖ ਰਹੇ ਹੋ, ਤੇ ਉਹਨੇ ਦੱਸਿਆ ਵੀ, ਉਹਨੇ ਪਰਿਵਾਰ ਨੇ ਵੀ ਦੱਸਿਆ ਕਿ ਉਹ ਪਿਸਟਲ ਕੱਢਣ ਦੀ ਵੀ ਕੋਸ਼ਿਸ਼ ਕੀਤੀ ਉਹਦੇ ਥੈਲੇ ਦੇ ਵਿੱਚ ਸੀਗਾ।
ਜੀ
ਪਰ ਸੋਚਣ ਵਾਲੀ ਗੱਲ ਹੈ, ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ ਕਿ ਕੱਲ ਦਾ ਵਾਕਿਆ, ਕੱਲ ਸਵੇਰ ਦਾ ਵਾਕਿਆ, ਤੇ ਪੁਲਿਸ ਅਜੇ ਤੱਕ ਉਹਨਾਂ ਦਾ ਬਿਆਨ ਦਰਜ ਕਰਨੀ ਆਈ, ਕੋਈ ਐਫ ਆਈ ਆਰ ਦਰਜ ਨਹੀਂ ਕੀਤੀ।
ਹੂੰ
ਇਹ ਬੜੀ ਇੱਕ ਸੋਚ ਸਮਝ ਸੋਚਿਆ ਸੋਚਣ ਵਾਲੀ ਗੱਲ ਹੈ।
ਬਿਲਕੁਲ, ਪੁਲਿਸ ਦੀ ਜਿਹੜੀ ਹੈ ਕੰਮ ਲਾਪਰਵਾਹੀਆਂ ਹੈ, ਉਸੇ ਦੇ ਚਲਦਿਆਂ ਅਪਰਾਧਾਂ ਦਾ ਗ੍ਰਾਫ ਵੱਧਦਾ ਜਾ ਰਿਹਾ ਔਰ ਪੁਲਿਸ ਦੀ ਕਾਰਵਾਈਆਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਸ਼ਾਇਦ ਪੁਲਿਸ ਇੰਤਜ਼ਾਰ ਕਰੇ ਕੋਈ ਕੋਈ ਹਾਦਸਾ ਵਾਪਰੇ ਫਿਰ ਉਹ ਐਕਸ਼ਨ ਲੈਣ।
ਜੀ ਬਿਲਕੁਲ, ਇਸ ਤਰ੍ਹਾਂ ਇਸ ਹਿਸਾਬ ਨਾਲ ਤੇ ਇਹੀ ਜਾਪਦਾ। ਜਦੋਂ ਆਪਾਂ ਹੁਣ ਅੱਜ ਚੌਂਕੀ ਇੰਚਾਰਜ ਦੇ ਚਵਿੰਡਾ ਦੇ ਵਿੱਚ ਚੌਂਕੀ ਗਏ ਆ, ਚੌਂਕੀ ਦੇ ਵਿੱਚ ਕੋਈ ਵੀ ਮੁਲਾਜ਼ਮ ਕੋਈ ਵੀ ਮੁਲਾਜ਼ਮ ਉੱਥੇ ਨਹੀਂ ਸੀ।
ਜੀ
ਆਪਾਂ ਸੋਚਿਆ ਕਿ ਚਲੋ ਪੁਲਿਸ ਦੀ ਬਾਈਟ ਕਰ ਲਈਏ, ਆਪਾਂ ਕਿ ਉਹਨਾਂ ਨੂੰ ਪੁੱਛ ਲਈਏ ਕਿ ਤੁਹਾਨੂੰ ਦਰਖਾਸਤ ਗਈ ਹੈ, ਕੀ ਉਹਦਾ ਤੁਸੀਂ ਕਰ ਰਹੇ ਹੋ। ਤੇ ਜਦੋਂ ਉੱਥੇ ਇੱਕ ਕੰਮ ਕਰਨ ਵਾਲੀ ਸੀਗੀ ਜਿਹੜੀ ਕੰਮ ਕਰ ਰਹੀ ਸੀਗੀ ਉੱਥੇ, ਉਹਨੂੰ ਪੁੱਛਿਆ ਗਿਆ ਕਿੱਥੇ ਇੱਥੇ ਕੋਈ ਮੁਲਾਜ਼ਮ ਕੋਈ ਨਹੀਂ ਹੈ, ਕਹਿੰਦੀ ਕੋਈ ਸਾਰੇ ਅੰਮ੍ਰਿਤਸਰ ਗਏ ਨੇ।
ਹੂੰ
ਅੰਮ੍ਰਿਤਸਰ ਪਤਾ ਨਹੀਂ ਇਹੋ ਜਿਹੀ ਕਿਹੜੀ ਗੱਲ ਆ ਗਈ ਜਿਹੜੀ ਅੰਮ੍ਰਿਤਸਰ ਸਾਰਾ ਚੌਂਕੀ ਛੱਡ ਕੇ ਚਲੇ ਗਏ।
ਬਿਲਕੁਲ
ਇੰਨੀ ਇੱਥੇ ਇਸ ਵੇਲੇ ਪਹੁੰਚ ਪੁਲਿਸ ਦੀ ਨਾਕਾਮੀ ਨਜ਼ਰ ਆ ਰਹੀ ਹੈ।
ਬਿਲਕੁਲ, ਇਸੇ ਲਈ ਅਪਰਾਧਾਂ ਦਾ ਗ੍ਰਾਫ ਇਸ ਕਦਰ ਵੱਧਦਾ ਜਾ ਰਿਹਾ ਹੈ ਕਿ ਪੁਲਿਸ ਚੌਂਕੀ ਵਿੱਚ ਪੁਲਿਸ ਹੀ ਮੌਜੂਦ ਨਹੀਂ ਹੈ ਔਰ ਇੱਥੇ ਤਮਾਮ ਪੁਲਿਸ ਮੁਲਾਜ਼ਮ ਜਿਹੜੇ ਨੇ ਨਦਾਰਤ ਨੇ, ਲੇਕਿਨ ਇੱਥੇ ਸਰਕਾਰ, ਪੁਲਿਸ ਪ੍ਰਸ਼ਾਸਨ ਲਗਾਤਾਰ ਦਾਅਵੇ ਕਰਦਾ ਹੈ ਕਿ ਨਹੀਂ, ਇੱਥੇ ਕਾਨੂੰਨ ਵਿਵਸਥਾ ਬਿਲਕੁਲ ਕਾਇਮ ਹੈ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਹਾਲਾਂਕਿ ਗਨੀਮਤ ਰਹੀ, ਇੱਥੇ ਖੁਸ਼ਕਿਸਮਤੀ ਰਹੀ ਕਿ ਇਹ ਪਰਿਵਾਰ ਸੁਰੱਖਿਅਤ ਹੈ, ਕੁੜੀ ਸੁਰੱਖਿਅਤ ਹੈ, ਲੇਕਿਨ ਵਾਕਈ ਹੀ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਸਵਾਲ ਤਾਂ ਖੜੇ ਹੋ ਰਹੇ ਨੇ।